ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋਨੇ ਬਈ ਤਾਜ਼ੀਆਂ ਸੂਈਆਂ, ਦੋਨੇ ਟੌਪ ਬਰੀਡ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਨਵਦੀਪ ਸਿੰਘ ਵੀਰੇ, ਪਿੰਡ ਬਿਲਾਸਪੁਰ, ਤਹਿਸੀਲ ਨਿਹਾਲ ਸਿੰਘ ਵਾਲਾ, ਡਿਸਟ੍ਰਿਕਟ ਮੋਗਾ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਬਾਈ ਰਾਮਾ, ਭਾਗੀ ਕੇ, ਮਾਛੀ ਕੇ ਤੇ ਲਹਾਰਾ ਜੀ।
ਓਕੇ, ਠੀਕ ਹੈ। ਮੋਬਾਈਲ ਨੰਬਰ ਬੋਲ ਦਿਓ।
8146911497।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂਈ ਵੀ ਆ?
ਬਾਈ ਪਲੂਨ ਸੂਈ ਆ, ਦੰਦਾਂ 'ਚ ਇਹਨੂੰ ਖੀਰੀ ਵੀ ਕਹਿ ਲਾ, ਪਰ ਦੋਂਦ ਦੇ ਮਾੜੇ ਮਾੜੇ ਚੱਕੇ ਆ ਇਹ।
ਠੀਕ ਆ। ਓਕੇ ਬਾਈ, ਕਦੋਂ ਸੂਈ ਆ ਬਾਈ?
ਹਾਂ, ਇਹਨੂੰ ਸੂਈ ਨੂੰ ਅੱਜ ਚੌਥਾ ਦਿਨ ਆ।
ਬੱਚਾ ਕੀ ਆ ਮਗਰ?
ਵੱਛੀ ਜੀ।
ਵੱਛੀ, ਵੱਛੀ ਬੜੀ ਚੰਗੀ ਹੈ ਨਾ।
ਹਾਂਜੀ ਹਾਂਜੀ, ਵੱਛੀ ਪੂਰੀ ਐ, ਸੀਮਨ ਸਾਰੀ ਡਿਟੇਲ ਪਤਾ ਜੀ।
ਕਿਹੜੇ ਸੀਮਨ? ਓਕੇ ਬਾਈ, ਸੀਮਨ ਦੀ ਡਿਟੇਲ ਬਾਈ ਕਹਿੰਦਾ ਸਾਰੀ ਮਿਲ ਜੂ ਵੀ ਬੱਚਾ ਕਿਹੜੇ ਸੀਮਨ ਦਾ, ਖੁਦ ਕਿਹੜੇ ਸੀਮਨ ਦੀ ਆ।
ਹਾਂਜੀ ਹਾਂਜੀ ਹਾਂਜੀ
ਤੇ ਥਣ ਥੁਣ ਬੜਾ ਚੰਗਾ ਹਨਾ। ਕਿੰਨਾ ਕੁ?
ਹਾਂਜੀ ਬਾਈ, ਆਪ ਵੀ ਕੱਦ ਕਾਠ ਵੀ ਪੂਰਾ ਬੈਠਦਾ ਬਈ, ਐ ਨਹੀਂਗਾ।
ਓਕੇ, ਕਿੰਨਾ ਕੁ ਬੋਲਾ ਬੋਲਾ ਕੱਢਿਆ?
ਬੋਲਾ ਬਾਈ ਹੁਣ 20 ਹੈ ਤਾਂ 22 ਤਿਆਰ ਆ, ਪਰ 20 ਕਵਾਂਗੇ ਆਪਾਂ।
ਓਕੇ, ਠੀਕ,
20 ਐਨ ਤੋਲਵਾ ਲੈ ਜੇ, ਭਾਵੇਂ ਕੋਈ ਤਿੰਨ ਡੰਗ ਚਾਰ ਡੰਗ ਚੋ ਕੇ ਲੈ ਜੇ।
ਓਕੇ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ,
ਅਡਰ ਕਮਾਲ ਦਾ, ਫਿੱਟ ਫਿੱਟ ਲੇਵਾ ਪਿਆ, ਇੱਕ ਨੰਬਰ ਥਣ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ, ਇੱਕ ਨੰਬਰ ਥਣ ਲੱਗਿਆ।
ਫਿਟਨੈਸ ਲੈ ਆਏ ਨਹੀਂ ਬਾਈ।
ਬਿਊਟੀ ਚੈੱਕ ਕਰੋ, ਬਿਊਟੀ ਵੀ ਇੱਕ ਨੰਬਰ ਆ ਬਾਈ, ਕਿਆ ਬਾਤ ਆ। ਬਰੀਡ ਫੁੱਲ ਲੱਗ ਨਹੀਂ
ਹਾਂ ਹਾਂ ਬਾਈ, ਬਰੀਡ ਪੂਰੀ ਫੁੱਲ ਆ, ਸਾਰਾ ਇਹਦਾ ਰਿਕਾਰਡ ਆ ਆਪਣੇ ਕੋਲੇ ਬੱਚੀ।
ਬਾਕੀ ਬਾਈ ਦੰਦਾਂ 'ਚ ਬੈੜ ਆ ਹਨਾ। ਤੋਰਾ ਚੈੱਕ ਕਰ ਲਓ, ਉੱਤੋਂ ਪੱਧਰ, ਪ੍ਰਿੰਟ ਇੱਕ ਨੰਬਰ।
ਇਹ ਸਾਰੀ ਉਮਰ 2 ਸਾਲ ਦੀ ਹੈ ਬਾਈ।
ਠੀਕ ਹੈ ਬਾਈ। ਹੂੰ ਕੀ ਮੁੱਲ ਆ ਫਿਰ ਜਾਇਜ਼?
ਜਾਇਜ਼ ਬਾਈ ਇਹਦੀ ਹਾਂ ਨਾ 1.45 ਆ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੀ,
ਠੀਕ ਹੈ ਬਾਈ, 1,45,000 ਰੁਪਇਆ ਮੁੱਲ ਆ।
ਕਿਉਂਕਿ ਬਾਈ ਜਾਨਵਰ ਮਗਰ ਵੀ ਬਾਹਲਾ ਚੰਗਾ ਹੈਗਾ ਤੇ ਆਪ ਵੀ ਗਾਂ ਨੂੰ 2 ਲੱਖ ਤੋਂ ਬਾਹਰ ਦੀ ਹੈ।
ਸਹੀ ਗੱਲ ਆ ਬਾਈ, ਇੱਕ ਨੰਬਰ ਬਰੀਡ ਆ ਬਾਈ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ। ਬਾਕੀ ਦੋ ਨਗ ਮਿਲਣੇ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾਗਾ। ਚਵਾਈ ਚੁਈ ਐਨ ਬਾਈ ਕਹਿੰਦਾ ਓਕੇ ਆ ਬਾਈ, ਦੰਦਾਂ 'ਚ ਬੈੜ ਆ, ਕੱਦ ਫੁੱਲ ਆ, ਬਰੀਡ ਫੁੱਲ ਆ, ਬੱਚਾ ਵੱਛੀ ਆ, ਸਾਰੀਆਂ ਗੱਲਾਂ ਓਕੇ ਯਾਰ। ਥਣ ਵੀ ਇੱਕ ਨੰਬਰ ਲੱਗਿਆ ਤੇ ਲੇਵਾ ਵੀ ਫਿੱਟ ਫਿੱਟ।
ਥਣ ਵੀ ਇੱਕ ਨੰਬਰ ਬਾਈ ਅਸਲ ਲੱਗਿਆ, ਹਜੇ ਨਾ 2-2.5 ਘੰਟੇ ਚੋਣ ਚ ਪਏ ਆ। ਠੀਕ ਹੈ ਨਾ, ਇਹਦਾ ਟਾਈਮ ਵੀ ਆਪਣਾ ਕੁਛ ਵੀ ਨਹੀਂ ਹੋਇਆ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਚਵਾਈ 'ਚ ਹਜੇ ਟਾਈਮ ਪਿਆਗਾ, ਤਕਰੀਬਨ 3 ਕੁ ਵਜੇ ਦਾ ਟਾਈਮ ਆ।
ਹਾਂਜੀ ਹਾਂਜੀ,
ਦੋ ਨੰਬਰ ਕਿਹੜਾ ਸੂਆ,
ਇਹ ਦੂਜਾ ਸੂਆ ਬਾਈ, ਇਹਨੂੰ ਸੂਈ ਨੂੰ ਵੀ ਬਰਾਬਰ ਹੀ ਸੂਈਆਂ ਗਈਆਂ ਇਕੱਠੀਆਂ।
ਕਦੋਂ ਸੂਈ ਹੈ? ਓਕੇ, ਬੱਚਾ ਕੀ ਦੇਤਾ?
ਇਹਦੇ ਮਗਰ ਵੀ ਵੱਛੀ ਹੈ, ਇਹ 50 062 ਦੀ ਵੱਛੀ ਹੈ, ਜਰਸੀ।
ਠੀਕ ਆ, ਜਰਸੀ ਨਸਲ ਦੀ ਵੱਛੀ ਨੂੰ ਜਨਮ ਦਿੱਤਾ, ਚੰਗੇ ਸੀਮਨ ਦੀ ਆ।
ਹਾਂਜੀ ਹਾਂਜੀ ਬਾਈ, ਇਹਦੇ ਥੱਲੇ 25 ਕਿਲੋ ਨੈਟ ਤਿਆਰ।
ਕਿੰਨਾ ਕੁ ਬੌਲਾ ਫਿਰ? ਠੀਕ ਆ ਬਾਈ, ਚੋਣ ਵਾਲਾ।
ਹਾਂਜੀ ਹਾਂਜੀ, ਚੋਣ ਵਾਲੀ ਬਿਊਟੀ ਪੂਰੀ।
ਠੀਕ ਆ, ਬਿਊਟੀਫੁੱਲ, ਬੋਦੀ ਵਾਦੀ ਪੂਰੀ ਚੰਗੀ, ਪ੍ਰਿੰਟ ਇੱਕ ਨੰਬਰ, ਬਰੀਡ ਫੁੱਲ ਆ।
ਹਾਂਜੀ ਹਾਂਜੀ ਹਾਂਜੀ,
ਨਹੀਂ ਬਾਈ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਥਣ ਕਰਮ ਵਾਲੀ ਨੂੰ ਬਹੁਤ ਚੰਗਾ ਲੱਗਿਆ, ਹੱਥੀ ਚੋ ਲਿਓ ਚਾਹੇ ਮਸ਼ੀਨਾਂ ਚੋ ਲਿਓ। ਪਛਾਂ ਤੋਂ ਲੇਵਾ ਦੇਖੋ ਕਮਾਲ ਦਾ ਬਾਈ, ਬਹੁਤ ਸੋਹਣਾ ਅਡਰ, ਢਾਂਚਾ ਫੁੱਲ, ਇੱਕ ਨੰਬਰ, ਬਰੀਡ ਇੱਕ ਨੰਬਰ। ਬਾਕੀ ਤੋਰਾ ਚੈੱਕ ਕਰ ਲਓ, ਬਰੀਕੀ ਚ ਬਾਹਲੀ ਆ ਵੈੜ ਹਨਾ।
ਹਾਂ, ਬਰੀਕੀਆਂ ਬਹੁਤ ਆ ਬਾਈ ਇਹਦੇ ਚ।
ਬਾਕੀ ਚੰਗੇ ਬੌਲੇ ਤੋਂ ਸਟਾਰਟ ਹੋਈ ਆ, ਦੁੱਧ ਵੀ ਹੋਰ ਵੀ ਚੰਗਾ ਪਾ ਦੂਗੀ। ਇਹਦਾ ਮੁੱਲ ਜਾਇਜ਼?
ਇਹਦਾ ਮੁੱਲ 140 ਬਾਈ।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਹੋ ਜੂ।
ਠੀਕ ਆ ਬਾਈ, 1,40,000 ਰੁਪਿਆ ਮੁੱਲ ਆ।
ਇਹ ਦੰਦਾਂ ਚ ਆ ਬਾਈ ਇਹ ਵੀ, ਠੀਕ ਆ।
ਓਕੇ।
ਹਾਂ।
ਦੰਦਾਂ 'ਚ ਹੀ ਆ, ਠੀਕ ਆ। ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਣ ਤਾਣ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ।
ਵੈੜ ਚੰਗੀ ਹੈ ਨਾ ਵੀਰੇ?
ਹਾਂਜੀ।
ਕੱਦ ਕੁੱਦ, ਪ੍ਰਿੰਟ ਪ੍ਰੁੰਟ, ਫੇਸ ਫੂਸ ਇੱਕ ਨੰਬਰ ਆ ਕਰਮ ਵਾਲੀ ਦਾ।
ਦੁੱਧ ਜਿਹੜਾ ਕਿ ਕੋਈ ਤੋਲ ਕੇ ਲੈ ਜੇ ਬਾਈ, ਐਨ ਨੈਟ ਹੋ।
ਠੀਕ ਆ ਬਾਈ।
ਯਾਰ।
ਦੁੱਧ ਦੀ ਵੀ ਬਾਈ ਕਹਿੰਦਾ ਗਾਰੰਟੀ ਹੋ, ਭਾਵੇਂ ਨਾਪ ਕੇ ਲੈ ਜਾਓ। ਨਾੜਾਂ ਨੂੜਾਂ ਫੁੱਲ ਚੰਗਾ ਕਰੋ।
ਹਾਂ ਹਾਂ ਨਾੜਾਂ ਬਾਈ ਪੂਰੀਆਂ ਐਨ ਫੁੱਲ ਐ ਲੇਵੇ ਤੇ ਉਹ ਨਹੀਂਗਾ।
ਸਹੀ ਗੱਲ ਆ। ਲੇਵਾ ਦੇ ਹਾੜੀ ਵਾਲਾ ਆਰਡਰ ਪੂਰਾ ਸਫਾਈ ਚ ਲੇਵਾ ਹਨਾ।
ਹਜੇ ਤਾਂ। ਹਾਂਜੀ ਹਾਂਜੀ ਬਾਈ।
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।